ਥੋੜੀ।
ਮਹਾਰਾਜ ਓਏ।
ਓਏ, ਭਰਜਾਈ ਨੇ ਤਾਂ ਹੀ ਤਾਂ ਮੂੰਹ ਨਹੀਂ ਦਿਖਾਇਆ।
ਮੈਂ ਤਾਂ ਜੇ ਮਾਨਸਾ ਤੋਂ ਆਏ ਨਾ, ਉਹ ਠੇਕੇ ਕੋਲ ਉਤਰ ਗਏ ਹੋਣਗੇ।
ਤਾਂ ਹੀ ਤਾਂ ਸਾਹਮਣੇ ਹੀ ਨਿਕਲੀ। ਕੋਈ ਸਕੀਮ ਲਾਉਣੀ ਪਊ ਆਪਾਂ ਨੂੰ।
ਲੱਗ ਗਈ ਫਿਰ।
ਕੋਈ ਹੋਰ ਸਕੀਮ ਲਾਉਣੀ ਆ।
ਲਾ ਫਿਰ ਸਕੀਮ ਲਾ ਕੋਈ।
ਚੱਲ ਠੀਕ ਹੈ, ਫਿਰ ਦੇਖਦੇ ਹਾਂ, ਕੋਈ ਨਹੀਂ।
ਚੱਲੀਏ ਫਿਰ।
ਹੁਣ ਆਪਾਂ ਕੀ ਕਰਨਾ, ਆਪਾਂ ਇੱਧਰ ਚੱਲਦੇ ਹਾਂ।
ਇੱਧਰ ਚੱਲੀਏ ਫਿਰ ਆਪਾਂ।
ਹਾਂ।
ਹਾਂ, ਆਂਦਾ ਬਾਬਾ ਓਏ।
ਬਾਬੇ ਨੂੰ ਪੁੱਛ।
ਮਹਾਰਾਜ ਬਾਬਾ।
ਮਹਾਰਾਜ। ਉਹ ਭਗਤਾ, ਦੇ
ਹੋਰ ਬਾਬਾ ਜੀ?
ਉਹ ਠੀਕ ਠਾਕ ਹੈ ਬਾਬਾ?
ਦੀਏ ਕੋਈ ਤੁਹਾਨੂੰ ਗਿੱਦੜ ਸਿੰਗੀ, ਕੋਈ ਦਈਏ ਅੱਖਾਂ 'ਚ ਪਾਉਣ ਵਾਲਾ ਸੁਰਮਾ ਭਗਤਾ?
ਉਹ ਬਾਬਾ, ਅੱਖਾਂ ਤਾਂ ਸਾਡੀਆਂ ਫਿੱਟ ਨੇ ਜਮਾ।
ਇੱਕ ਹੋਰ ਗੱਲ ਕੋਈ ਹੋਰ ਆ ਬਾਬਾ ਵਿੱਚ।
ਸਾਨੂੰ ਕੋਈ ਇਹੋ ਜਿਹੀ ਸਕੀਮ ਦੱਸ।
ਦੱਸੋ ਭਗਤਾ, ਕੀ ਹੈ?
ਦੱਸ ਰਾਜੋ।
ਬਾਬਾ, ਗੱਲ ਤਾਂ ਇਹ ਹੈ, ਅਸੀਂ ਦੇਖਣਾ ਕਿਸੇ ਦਾ ਮੂੰਹ ਤੇ ਉਹ ਹਿਸਾਬ ਚ ਨਹੀਂ ਆਉਂਦਾ।
ਹਾਂ ਭਗਤਾ।
ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਮੁੱਦਾ ਹੈਗਾ, ਕੋਈ ਇਹੋ ਜਿਹੀ।
ਉਹ ਬੰਦਾ ਨਾ ਐਡਾ ਝੰਟਾ ਜਿੰਨਾ ਵੀ ਕਹਦੇ।
ਉਹ ਭਗਤਾ, ਮੂੰਹਾਂ ਦਾ ਪੱਟੇ ਦਾ ਬਾਬਾ ਤੁਰਿਆ ਫਿਰਦਾ, ਤੁਸੀਂ ਮੂੰਹ ਦੇਖਣਾ ਹੈ?
ਹੋਰ ਬਾਬਾ ਕੀ ਕਰੀਏ?
ਉਹ ਦੇਖ ਲਾਂਗੇ ਮੂੰਹ ਸਾ ਮੂੰਹ ਤੇ ਅਸੀਂ ਕੀ ਕਿਉਂ ਹੋਆ ਕੋਈ।
ਜਨਾਨੀ ਨੀ ਮੂੰਹ ਦਿਖਾਉਂਦੀ ਕਿ ਬੰਦਾ ਨਹੀਂ ਦਿਖਾਉਂਦਾ?
ਜਨਾਨੀ।
ਬੰਦੇ ਦਾ ਕੀ ਮਾਰ ਗੋਲੀ ਬੰਦੇ ਦੇ, ਜਨਾਨੀ ਦਾ ਦੇਖਣਾ ਮੂੰਹ ਤਾਂ।
ਲੈ ਐਂ ਕਰ ਫਿਰ ਭਗਤਾ, ਮੈਂ ਦੇਣਾ ਤੁਹਾਨੂੰ ਦੋ ਪੁੜੀਆਂ, ਜਿਹੜਾ ਵੀ ਜਾਊਗਾ ਕਿਸੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਹਾਂ।
ਬੋਚ ਬਚਾ ਕੇ ਉਹ ਜਿਹਦਾ ਤੁਸੀਂ ਮੂੰਹ ਦੇਖਣਾ ਹੈ, ਉਹਦੇ ਉੱਪਰ ਦੀ ਚੁਟਕੀ ਰਾਖ ਦੀ ਪਾ ਦਿਓ ਭਗਤਾ, ਆਪ ਦੇ ਆਪ ਮੂੰਹ ਨੰਗਾ ਕਰਕੇ ਵਜੂ ਤੁਹਾਡੇ ਮੂਹਰੇ।
ਮਹਾਰਾਜ। ਸੱਤ ਵਜਨ ਬਾਬਾ, ਸੱਤ ਵਜਨ।
ਅੱਛਾ ਜੀ।
ਹਾਂ, ਤੇ ਭਗਤਾ ਬਾਬਿਆਂ ਦੀ ਵੀ ਕੋਈ ਸੇਵਾ ਕਰੋ, ਬਾਬੇ ਤੁਰੇ ਫਿਰਦੇ ਆ।
ਹੋਰ ਬਾਬਾ, ਹੁਣ ਫਿਰ ਅਸੀਂ ਤਾਂ ਘਰ ਤੋਂ ਦੂਰ ਬੜੀ ਫਿਰ ਜਾਏਂਗੇ।
ਭਗਤਾ, ਫਰੀ ਦਾ ਕੰਮ ਨਹੀਂ ਕਰਾਉਂਦੇ ਹੁੰਦੇ, ਫਿਰ ਤੁਹਾਡਾ ਤਾਂ ਕੰਮ ਨਹੀਂ ਕਰਨਾ।
ਰਾਜਾ ਦੇ ਫਿਰ ਇਹਨੂੰ ਕੋਈ 10 20 ਰੁਪਏ।
ਲਿਆ ਭਗਤਾ, ਜੇ ਤੁਹਾਨੂੰ ਮੂੰਹ ਨਾ ਦਿਖਾਵੇ ਬਾਬੇ ਦੀ ਗਰੰਟੀ ਆ।
ਅੱਜ ਬਾਬਾ ਇੱਥੇ ਹੀ ਰਹੇਗਾ ਕਿ ਜਾਣਾ ਕਿਤੇ?
ਬਾਬਾ ਵਾਲੇ ਇੱਥੇ ਹੀ ਆ ਭਗਤਾ, ਪਿੰਡ ਸਾਰਾ ਮੰਗਣਾ ਤੁਹਾਡਾ।
ਕਿੰਨੇ ਦੇਣਾ ਬਾਬਾ?
ਦੇ ਦੇ 20 ਦੇ ਦੇ, 30 ਦੇ ਦੇ ਭਗਤਾ, ਚਾਹ ਪੀ ਲਾਂਗੇ। ਹੋਰ ਬਾਬਿਆਂ ਨੇ ਕਿਹੜਾ ਜਵਾਕਾਂ ਨੂੰ ਖਵਾਉਣੇ ਆ?
ਉਹ 10 ਦੇ ਦੇ ਬਾਬੇ ਨੂੰ ਤਾਂ 10 ਹੀ ਬਥੇਰੇ ਨਾ।
ਲੈ ਬਾਬਾ।
ਚੱਕ 20 ਲੈ ਲੈ।
ਜਵਾਕ ਛੱਡ ਕੇ ਤਾਂ ਨਿਕਲਿਆ ਕਰੋ। ਜਿਉਂਦੇ ਵਸਦੇ ਰਹੋ, ਰੱਬ ਤੁਹਾਡਾ ਕੰਮ ਬਣਾ ਦੇ।
ਬਾਬਾ, ਜਮਾ ਸਹੀ ਗੱਲ ਹੋ ਜੂ?
ਸਹੀ ਹੋ ਜੋ ਭਗਤਾ, ਸਹੀ ਹੋ ਜੋ।
ਹਾਂ।
ਅੱਛਾ। ਮੈਨੂੰ ਯਾਰ ਯਕੀਨ ਜਿਹਾ ਨਹੀਂ ਆਉਂਦਾ ਇਹ।
ਬਾਬਾ, ਮੈਨੂੰ ਤਾਂ ਠੱਗ ਜਾ ਲੱਗਿਆ ਯਾਰ।
ਹੈਂ?
ਹੂੰ।
ਚੱਲ ਆਪਾਂ ਦੇਖ ਲੈਂਦੇ ਆ।
ਚੱਲ ਐਂ ਤਾਂ ਦੇਖ ਲਾਂਗੇ, ਫਿਰ ਬਾਬੇ ਨੂੰ ਫੜ ਲਾਂਗੇ ਆਪਾਂ।
ਹੈਂ?
ਆਪਾਂ 20 ਖੋਲਾਂਗੇ ਉਹਦੇ।
ਬਾਬਾ ਇਹ ਨਹੀਂ ਮਿਲਦਾ ਬਾਬਾ ਹੁਣ। ਚੱਲ ਆਪਾਂ ਹੀ ਚੱਲਦੇ ਆਂ।
ਅਸੀਂ ਜਿੱਤ ਗਏ ਫਿਰ।
ਕਿਵੇਂ ਸੁਮਨੇ?
ਵਧੀਆ ਬਾਈ, ਤੁਸੀਂ ਦੱਸੋ?
ਪੜ੍ਹੀ ਜਾਂਦਾ?
ਹਾਂ ਹਾਂ, ਪੜ੍ਹੀ ਜਾਂਦੀ।
ਹੋਰ ਠੀਕ ਹੈ?
ਹਾਂ, ਵਧੀਆ।
ਮੰਡੀ ਜਾ ਆਇਆ, ਲੈ ਤੇਰਾ ਸਮਾਨ। ਹਾਂ।
ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ।
ਮੈਂ ਬਣਾ ਲਿਆ।
ਐਂ ਕਾਹਤੋਂ ਭੜਕਿਆ ਜਾਂਦਾ ਸੀ?
ਉਹ ਭੜਕਿਆ ਕੀ ਆਉਂਦਾ ਸੀ, ਤੈਨੂੰ ਪਤਾ ਨਹੀਂ ਖੜੇ ਸੀ ਉਹ।
ਫਿਰ ਖੜੇ ਰਹਿਣਾ, ਆਪਾਂ ਨੂੰ ਕੀ ਚੱਕਰ?
ਤੇ ਫਿਰ ਆਪਣੇ ਬਾਹਰ ਕੇ ਥੋੜੀ ਖੜਨਾ ਹੈ।
ਨਹੀਂ, ਚਲ ਖੜੇ ਰਹਿਣ, ਕੀ ਰਹਿਣਾ।
ਤੂੰ ਨਹੀਂ ਆਪਦਾ ਖਾ ਲੈਂਦੇ।
ਜਦੋਂ ਕਦੇ ਖੜੇ ਸੁਮਣਾ ਉਰੇ ਆਈ।
ਹਾਂ। ਹਾਂਜੀ।
ਆ ਬਕਸੀ ਰਾਮ ਤੇ ਤਾਰੀ ਆਪਣੇ ਬਾਹਰ ਚ ਕਦੋਂ ਕਦੇ ਖੜੇ ਸੀ?
ਉਹਨਾਂ ਤੋਂ ਵੀ ਬਾਬਾ ਚਿਰ ਹੋ ਗਿਆ।
ਐ ਕਦੋਂ ਖੜੇ ਹੋ?
ਪਤਾ ਨਹੀਂ ਬਾਬਾ।
ਤੈਨੂੰ ਨਹੀਂ ਪਤਾ ਕਿਵੇਂ ਖੜੇ ਹੋ, ਸਾਨੂੰ ਪਤਾ ਉਸ ਚੀਜ਼ ਦਾ।
ਹਾਂ। ਕਿਆ?
ਹਾਂ, ਤੂੰ ਤਾਂ ਕੱਲ ਆਈ ਨਾਨਕਾ ਤੇ ਤੈਨੂੰ ਪਤਾ ਨਹੀਂ ਲੱਗਦਾ। ਆ ਸਮਾਨ ਅੰਦਰ ਰੱਖ ਦੇ, ਤੈਨੂੰ ਫੇਰ ਦੱਸਦੇ ਆ।
ਚੱਲ।
ਉਹੀ ਗੱਲ ਉਹਦੇ ਵਾਲੀ।
ਅੱਛਾ।
ਹਾਂ, ਯਾਦ ਆ ਗਈ ਤੇਰੇ?
ਆ ਗਈ ਜਾ।
ਤੇ ਹੁਣ ਨਾ
ਫਿਰ ਉਹ ਬਾਹਰ ਚ ਤਾਂ ਐਂ ਖੜੇ ਸੀ ਵੀ ਘਰੇ ਹੋਣਗੇ, ਉਹਨਾਂ ਨੂੰ ਕੀ ਪਤਾ ਸੀਗਾ ਬਾਹਰ ਹੀ ਨੇਗੇ।
ਘਰੇ ਹੋਣਗੇ। ਹਾਂ, ਐ ਨੀ ਪਤਾ ਵੀ ਕੱਲੀ ਸੋਹਣੀ ਹੈ ਘਰੇ ਹੈ।
ਬਸ ਐਂ ਜੇ ਹੋ ਗਿਆ ਵੀ ਕੋਈ ਕੁੜੀ ਫਿਰਦੀ ਆ ਕਿ ਲਾਜ ਕੱਪੜਾ ਨੂੰ, ਐਂ ਤਾਂ ਪਤਾ ਨਹੀਂ ਵੀ ਨਾਨਕਿਆਂ ਤੋਂ ਕੁੜੀ ਆ ਗਈ।
ਹਾਂ, ਤੇ ਕੋਈ ਨਾ ਕੋਈ ਨਾ ਕਰਨਾ ਹੀ ਪਊਗਾ ਜੁਗਾੜ ਹੈ।
ਉਹ ਕਿਹੜਾ ਆਪਣੇ ਘਰੇ ਹੀ ਆਉਂਦੀ ਸੀ ਹੁਣ।
ਕੱਲ ਮੈਨੂੰ ਫੋਨ ਕਰੀ ਜਾਂਦੇ, ਕਹਿੰਦਾ ਮੈਂ ਉਹ ਕੋਈ ਸਮਾਨ ਫੜਾ ਕੇ ਜਾਂਦਾ, ਸਾਗ ਸੂਗ ਧਰਨਾ ਤੂੰ। ਅਜੇ ਤੱਕ ਆਇਆ ਤਾਂ ਹੈ ਨਹੀਂ। ਪਰ
ਸਾਗ ਨੂੰ ਤਾਂ ਜਵਾਬ ਦੇ ਦੇਣਾ ਸੀਗਾ ਫਿਰ।
ਜਵਾਬ ਮੈਂ ਕਾਹਨੂੰ ਦਿੱਤਾ, ਮੈਂ ਕਿਹਾ ਕੋਈ ਨਹੀਂ ਆ ਜਾਂਦੇ, ਕੋਈ ਚੱਕਰ ਹੀ ਨਹੀਂ।
ਜ਼ਰੂਰੀ ਆਪਾਂ ਨੂੰ ਫਿਰ ਆਪਦੇ ਆਪ ਹੀ ਘਰੇ ਬੁਲਾਉਣੇ ਹੈਗੇ।
ਨਾ ਨਾ, ਕੋਈ ਚੱਕਰ ਹੀ ਨਹੀਂ, ਟੈਨਸ਼ਨ ਨਾ ਲੈ ਤੂੰ।
ਚੱਲ ਕੋਈ ਨਹੀਂ, ਮੈਨੂੰ ਤਾਂ ਕੀ ਉਹ ਆਪਾਂ ਤਾਂ ਮੈਨੂੰ ਪਤਾ ਹੀ ਹੈ।
ਹਾਂ, ਚੱਲ ਮੈਂ ਮਾੜਾ ਗੇਟ ਬੰਦ ਕਰਿਆ ਮੈਂ।
ਕਰਿਓ। ਹਾਂ ਬਈ ਚਾਹ।
ਬਾਹਰ ਤਾਂ ਮੈਂ ਭੇਜ ਦਿੰਦਾ ਤੇ ਉਹ ਨਾ ਮੈਨੂੰ ਥੋੜਾ ਕੰਮ ਜਿਹਾ ਸੀਗਾ, ਮੈਂ ਆ ਗਿਆ ਇੱਕ ਮਿੰਟ। ਨਾਲੇ ਸੁਮਨੇ ਵਾਸਤੇ ਕੁਛ ਖਾਣ ਨੂੰ ਦੇ ਮੈਂ ਚਾਹ ਮੈਂ ਆ ਕੇ ਪੀ ਲਾ ਸੁਮਨਾ, ਆ ਗਿਆ ਮੈਂ 2 ਮਿੰਟਾਂ ਚ।
ਬਈ ਚਾਹ ਤਾਂ ਪੀ ਜਾ। ਚੱਲ ਜਾ। ਚੱਲ ਤੂੰ ਪੜ੍ਹ ਲਾ, ਸਵੇਰੇ ਟੈਸਟ ਵੀ ਹੋਣਗੇ ਨਾ ਤੁਹਾਡੇ। ਹਾਂ।
ਸਤਿ ਸ੍ਰੀ ਅਕਾਲ ਭਾਈ ਸੰਗਣਾ, ਕਿਵੇਂ ਭਾਈ?
ਵਧੀਆ, ਤੁਸੀਂ ਦੱਸੋ।
ਆਹ ਸਾਗ ਚ ਪਾ ਲੈ, ਨਾਲ ਤਾਂ ਮੈਂ ਛਿੜੇ ਤੇ ਨਾਲੇ ਪਾਲਕ ਤੇ ਬਾਈ ਰੇਸ਼ਮ ਤੇਰਾ।
ਅੱਛਾ। ਉਹ ਤਾਂ ਇੱਧਰ ਗਏ ਹੋਏ ਨੇ। ਕਿੱਦਾਂ ਹੈ?
ਕੋਈ ਨੀ, ਕੋਈ ਨੀ, ਬੈਠੇ, ਕੋਈ ਗੱਲ ਨਹੀਂ। ਅੱਜ ਵੀ ਨਹੀਂ ਕੋਈ ਬਣਨੀ ਸੀ।
ਹਾਂ, ਕੀ ਕਰੀਏ ਮੈਂ ਤਾਂ?
ਉਹ ਤਾਂ ਜਰਦਰ ਦੇ ਪਤਾ ਨਹੀਂ, ਕੁਛ ਨਹੀਂ ਕਰਦਾ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਅੱਛਾ, ਚਾਹ ਤਾਂ ਪੀ ਜਾਂਦੇ।
ਨਾ ਨਾ, ਬਸ ਕੁਛ ਨਹੀਂ।
ਹਾਂ ਬਸ। ਕੌਣ ਸੀ? ਉਹ ਤਾਂ ਤਾਇਆ ਸੀਗਾ। ਕੀ ਫੜਾ ਕੇ ਗਏ? ਸਾਗ ਸੀਗਾ। ਬਾਹਰ ਗਿਆ ਹੁਣ, ਬਾਹਰ ਭੇੜ ਗਏ। ਹੂੰ।
ਰਾਜਾ ਭਰਾਵਾ, ਕੋਈ ਮਿੰਟ ਵੱਡੇ ਨਹੀਂ ਪਈ ਯਾਰ।
ਕਿਉਂ ਓਏ?
ਉਹ ਮੈਂ ਤਾਂ ਸਾਗ ਫੜਾ ਕੇ ਕੁੜੀ ਨੂੰ ਨਹੀਂ ਮੁੜਿਆ ਯਾਰ।
ਉਹ ਤਾਂ ਇੱਥੋਂ ਨਹੀਂ ਕੁਛ ਹੁੰਦਾ, ਮੈਂ ਜਾਣਾ ਉਹ ਉੱਤੋਂ ਦੀ ਜਾਊਂ ਮੈਂ ਇੱਧਰ ਦੀ ਸੁੰਨੇ ਦੇ ਘਰ ਵਿੱਚ ਦੀ।
ਤੂੰ ਦੇਖ ਫਿਰ, ਦੇਖ ਸਕੀਮ ਲਾ ਕੇ ਯਾਰ।
ਮੈਨੂੰ ਜਾਣ ਦੇ ਤਾਂ ਇੱਥੋਂ ਨੀ।
ਹੋਰ।
ਲੋਟ ਹੀ ਨਹੀਂ ਆਉਣਾ ਯਾਰ ਕਿਸੇ ਦੀ। ਆਲਿਆਂ ਦੇ ਵਿੱਚ ਦੀ ਦੇਖ ਲੈਂਦੇ ਆ, ਉਧਰ ਦੀ ਤਾਂ ਲੋਟ ਨਹੀਂ ਆਉਣਾ, ਆਲਿਆਂ ਵਿੱਚ ਦੀ ਦੇਖਾਂ।
ਆਇਆ ਨੀ ਤੇਰਾ ਵੀਰਾ? ਚੱਲ ਹੁਣ ਤੂੰ ਬਹੁਤ ਪੜ੍ਹ ਲਈ, ਆਰਾਮ ਕਰ ਲੈ ਹੁਣ ਤੂੰ ਵੀ। ਕੀ ਹੋ ਗਿਆ?
ਅੱਛਾ।
ਵੀਰੇ, ਇਹ ਕੀ ਕਰ ਰਿਹਾ?
ਭਾਈ, ਤੁਹਾਡੀ ਬੋਤਲ ਡਿੱਗੀ ਪਈ ਸੀ, ਮੈਂ ਤਾਂ ਇਹ ਫੜਾਉਂਦਾ ਸੀਗਾ। ਇੱਧਰ ਸਾਡੇ ਘਰ ਮੈਂ ਡਿੱਗ ਪਈ ਸੀ। ਮਾਰ ਗਈ, ਹੋਰ ਹੀ ਕੰਮ ਕਰਵਾਤਾ।
ਕਿਉਂ ਓਏ?
ਓਏ ਯਾਰ, ਕੋਈ ਹਿਸਾਬ ਚ ਹੀ ਨਹੀਂ ਆਇਆ ਗੱਲ।
ਇਹ ਕੀ ਗੱਲ ਹੋ ਗਈ ਯਾਰ?
ਮੈਨੂੰ ਤਾਂ ਉਹ ਸਾਧ ਜਿਹਾ ਵੀ ਲੰਡਰ ਜਿਹਾ ਲੱਗਾ ਯਾਰ।
ਉਹ ਸਾਧ ਦੇ ਮੈਂ ਤਾਂ ਕਹਿੰਦਾ ਇੱਥੇ ਕਿਤੇ ਪਿੰਡ 'ਚ ਫਿਰ ਉਹਨਾਂ ਦੋ ਠੋਕ ਟੰਬੀ।
ਕੀ ਹਾਲ ਆ ਰਾਜੇ?
ਠੀਕ ਆ ਬਈ, ਠੀਕ ਹੈ।
ਆ ਕੋਈ ਆ ਜਾਂਦਾ ਰੇਸ਼ਮ।
ਸੁਣ ਵੀ ਨਾ ਜਾਵੇ, ਇਹ ਕੰਨ ਵਾਲੇ ਸੁਣਦੇ ਆ। ਮੇਰੀ ਗੱਲ ਸੁਣ।
ਹਾਂ, ਦੱਸ।
ਅੱਜ ਆਪਾਂ ਦੋਨੇ ਹੀ ਚੱਲਦੇ।
ਦੋਨੇ ਹੀ ਚੱਲ ਯਾਰ।
ਹੈਂ?
ਹੂੰ।
ਉਹ ਮੈਨੂੰ ਤਾਂ ਲੱਗਦਾ ਸਾਧ ਦੀਆਂ ਗੱਲਾਂ 'ਚ ਵੀ ਕੱਖ ਨਹੀਂ ਸੀਗਾ।
ਉਹ ਸਾਧ ਤਾਂ ਠੱਗ ਸੀਗਾ, ਇਵੇਂ ਦੇ ਤੇ ਤੂੰ 50 ਰੁਪਏ ਉਹਨੂੰ ਯਾਰ।
ਉਹ ਮੈਂ ਤਾਂ 20 ਦਿੱਤੇ ਸੀ, 50 ਤਾਂ ਹਾਂ।
20 ਦਿੱਤੇ ਸੀ? ਮੈਂ ਤਾਂ ਕਹਿੰਦਾ 20 ਵੀ ਖੋ ਗਏ ਉਹਨੇ ਸਾਧ ਤੋਂ।
ਜੇ ਹੁਣ ਨਹੀਂ ਮਿਲਦੇ ਹੁੰਦੇ ਸਾਧ।
ਖਬਰਾਂ ਕਿੱਧਰ ਗਿਆ ਉਹ?
ਚੱਲ ਠੀਕ ਆ, ਆ ਆਪਾਂ ਕੋਈ ਲਾਉਣੇ ਆ ਸਕੀਮ ਫਿਰ।
ਚੱਲ ਗਏ ਫਿਰ, ਚੱਲ। ਆ ਚੱਲੀਏ। ਲੈ ਅੱਜ ਨਾ ਕੱਢ ਦੇ ਗੜਾ ਚ ਕੱਢ।
ਹਾਂ, ਭਮੱਕੜ ਕੱਢਦਾ ਯਾਰ।
ਹਾਂ। ਹੋਰ ਭਾਈ ਸਗਨ?
ਵਧੀਆ ਤਾਇਆ, ਤੁਸੀਂ ਦੱਸੋ ਬਾਈ।
ਠੀਕ ਹੈ, ਠੀਕ ਹੈ, ਵਧੀਆ। ਹੋਰ?
ਹੋਰ ਬਾਈ, ਵਧੀਆ ਚੱਲਦੀ ਹੈ ਪੜ੍ਹਾਈ?
ਹਾਂ, ਠੀਕ ਆ।
ਧਿਆਨ ਭਾਈ ਪੜ੍ਹਾਈ 'ਚ ਹੀ ਰੱਖਿਆ ਕਰ ਵਧੀਆ।
ਅੱਜ ਫੇਰ ਆ ਕੇ ਬਹਿ ਗਏ। ਉਹਦੇ ਤਾਂ ਆ ਗਿਆ ਨਾਲ, ਅੱਜ ਪਤਾ ਨਹੀਂ ਕਿਹੜਾ ਆ ਕੇ ਬਹਿ ਗਿਆ। ਇਹ ਅੱਜ ਫੇਰ ਮੂੰਹ ਦੇਖਣ ਦੇ ਮਾਰੇ ਆਏ ਆ। ਲਾਉਣੀ ਆ ਕੋਈ ਸਕੀਮ, ਵਿਖਾਉਣੀ ਆ ਇਹਨਾਂ ਨੂੰ ਮੂੰਹ। ਜੇ ਨਾ ਮੁੱਦੇ ਮੂੰਹ ਡਿੱਗੇ, ਬਾਹਰ ਕੀ ਵੱਜਣਗੇ।
ਐਵੇਂ ਜਾਊਗੀ ਬਾਈ ਕੁੜੀ ਤੂੰ?
ਮੈਂ ਨੌਵੀਂ ਦਾ।
ਨੌਵੀਂ ਦਾ ਸੀ
ਵਿੱਚ ਗੈਪ ਹੋ ਗਿਆ ਸੀ ਨਾ।
ਪੜ੍ਹਾਈ ਛੱਡ ਦਿੱਤੀ?
ਹਾਂ, ਵਿੱਚ ਗੈਪ।
ਚਲ ਕੋਈ ਨਹੀਂ, ਕੋਈ ਨਹੀਂ ਭਾਈ, ਸਾਰਾ ਕੁਝ ਹੋ ਜਾਊਗਾ, ਪੜ੍ਹ ਜਾਏਗੀ, ਕੋਈ ਗੱਲ
ਓਏ ਹੁਣ ਤਾਂ ਬਸ ਨੌਕਰੀਆਂ ਨੌਕਰੀਆਂ ਦੇਈ ਜਾਣਾ ਭਗਵੰਤ ਮਾਨ।
ਹੁਣ ਤਾਂ ਦੇਈ ਜਾਂਦਾ ਵਿਚਾਰੀ, ਵਧੀਆ ਆਪਦੀ ਮਿਹਨਤ ਕਰੂਗੀ ਕੁੜੀ, ਪੜ੍ਹ ਜੂਗੀ ਵਿਚਾਰੀ।
ਫੌਜ ਫੂਜ
ਜਵਾਕੜੀ, ਹਾਂ, ਪੁਲਿਸ ਚ ਹੋ ਜੂਗੀ ਜਾਂ ਭਾਈ ਫੌਜ ਚ ਹੋ ਜੂਗੀ, ਉਹਦਾ ਹਾਂ।
ਟਾਈਮ ਵਧੀਆ। ਸਰਕਾਰ ਦੀ ਵੀ ਵਧੀਆ ਹੈ।
ਨਾ ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਕੁੜੀਆਂ ਦੀ ਵੱਧ ਸੁਣਨ ਲੱਗ ਗਈ ਸਰਕਾਰ।
ਸਮਝ ਦਿਲ ਲਾ ਕੇ ਪੜ੍ਹ ਤੂੰ।
ਚੰਗਾ ਤਾਇਆ।
ਹਾਂ।
ਹੁਣ ਬਾਈ ਹਾਂ ਕੀ ਜਾਂਦਾ ਤੁਹਾਡੇ ਸੱਪ ਆ?
ਹੋ ਸੀ। ਓਏ ਹੋ ਸੀ। ਥੋੜੀ
ਤਾਇਆ, ਸੱਪ ਤਾਂ ਮਾਰ ਜਾਂਦੇ।
ਕਿਹੜਾ ਮੂੰਹ ਮਰਵਾਤੀ ਜਮਾ।
ਓਏ ਪਤੰਦਰਾ, ਕਿਹੜੀ ਸਾਹ ਸੀ, ਲੰਡੂ ਸਾਹ ਸੀ, ਹੋਰ ਹੀ ਕੁਛ ਕਰਤਾ
ਹੋਰ ਮੇਰੇ ਉਹਦੇ ਤਿੰਨ ਮਾਰ ਕੇ ਨੇ ਫੋੜੇ ਸਾਹਿਬ ਦੇ ਜਿਹੜੇ ਕਿ ਟੱਕਰੇ ਕਿਤੇ।
ਪਤੀ ਨਹੀਂ।
ਉਹ ਸੱਪ ਸੀਗਾ ਕਿਵੇਂ ਕਹਿੰਦਾ?
ਸੱਪ ਕਿਹੜਾ ਸੀ? ਉਹ ਤਾਂ ਹੋਰ ਹੀ ਵੱਡਾ ਸੱਪ ਨਿਕਲਿਆ, ਪਤਾ ਨਹੀਂ।
ਤੁਹਾਡੀ ਭੈਣ ਨੂੰ ਤਾਂ ਖੇਡਦਾ ਹੀ ਹੁੰਦਾ, ਪਤਾ ਨਹੀਂ ਕੀ ਸੀ।
ਅੰਦਰੋਂ ਖੇਡਦਾ ਹੁੰਦਾ ਸੀ।
ਭਾਈ Resham Gianeala ਭਾਈ ਬੰਦਾ ਖੋਟਾ ਵਾਲਾ ਹੈਗਾ।
ਪਤੰਦਰਾ, ਮੈਂ ਤਾਂ ਮਰਨ ਵਾਲਾ।
ਹੈ ਯਾਰ।
ਭੱਜ ਗਏ ਨਾ?
ਓਹੋ, ਉਹ ਤਾਂ ਭੱਜ ਗਏ, ਉਹਨਾਂ ਨੇ ਰੌਲੇ 'ਚ ਸੱਪ ਵੀ ਭਜਾਤਾ।
ਵਧੀਆ ਹੋ ਗਿਆ, ਸੱਪ ਆਪ ਹੀ ਭੱਜ ਗਿਆ। ਉਹਨਾਂ ਨੇ ਤਾਂ ਭੱਜਣਾ ਪੈਣਾ, ਸੱਪ ਵੀ ਡਰ ਕੇ ਭੱਜ ਗਿਆ ਮੇਰੇ ਤੋਂ।
ਦੀ ਇੱਕ ਤਾਂ ਮੈਂ ਵੀ ਡਰ ਗਈ ਸੀ।
ਤੇ ਹੋਰ ਹੁਣ ਪਹਿਲਾਂ ਵੀ ਐਂ ਭਜਾਏ।
ਕਿਵੇਂ ਸੁਮਨ?
ਵਧੀਆ ਬਾਈ, ਤੁਸੀਂ ਦੱਸੋ।
ਹੁਣ ਪਤਾ ਲੱਗਾ ਕਿਵੇਂ ਆ ਜਦੋਂ ਮੇਲਾ
ਆ ਕੀ ਹੋ ਗਿਆ? ਕੀ ਹੋ ਗਿਆ ਮੇਲਾ ਤਾਂ ਮੈਨੂੰ ਦੱਸ ਦਿਓ।
ਆ, ਹੁਣ ਦੱਸ ਦਿਓ ਮੇਲਾ ਦੇ ਹਲੇ ਦੱਸ ਦੇ ਤੇਰੇ ਵੀਰੇ ਨੂੰ ਹੁਣ।
ਕਿ ਉਹਦੇ ਵਾਲੇ ਸੀਗਾ? ਇਹਨੂੰ ਤਾਂ ਕੋਈ ਪਤਾ ਸੁਮਨ ਹੁੰਦਾ।
ਹਾਂ, ਉਹਦੇ ਵਾਲੇ ਸੀ।
ਅੱਛਾ, ਕਿ
ਮੁੱਦੇ ਮੂੰਹ ਭੱਜੇ ਅਗਰ ਤਾਂ ਡਿੱਗਦੇ ਗਏ ਆ।
ਕਿਹੜੇ ਕਿਹੜੇ ਸੀਗੇ?
ਆਖੇ ਸੱਪ ਸੱਪ ਇਹਨੂੰ ਕਹਿੰਦੇ।
ਹਾਂ, ਸੱਪ ਕਿੱਥੇ ਸੀਗਾ?
ਕਿਤੇ ਨਹੀਂ ਸੱਪ ਸੀ, ਕਿਹੜਾ ਸੱਪ ਸੀਗਾ ਜਾਣ ਕੇ।
ਅੱਛਾ ਅੱਛਾ, ਕੌਣ ਕੌਣ ਸੀਗੇ, ਮੈਨੂੰ ਦੱਸੀ ਮਾੜਾ ਜਿਹਾ।
ਉਹੀ ਸੀਗਾ, ਕੀ ਉਹਦਾ ਨਾਂ, ਬਕਸੀ ਤੇ ਇੱਕ ਦੂਜਾ ਸੀਗਾ ਰਾਜਾ।
ਰਾਜਾ।
ਆਹੋ, ਮੂੰਹ ਦੇਖਣ ਦੇ ਮਾਰੇ ਆਏ ਸੀ, ਮੈਨੂੰ ਪਤਾ ਹੀ ਸੀ।
ਭਾਈ ਉਹ ਉੱਦੇ ਆਉਂਦੇ ਜਿੱਦੇ ਮੈਂ ਨਾ ਘਰੇ ਹੋਵਾਂ, ਹਨਾ?
ਉਹਦੇ ਤਾਂ ਤੂੰ ਘਰੀ ਸੀ ਪਹਿਲਾਂ ਤਾਂ।
ਹਾਂ, ਉੱਦੇ ਮੈਂ ਤਾਂ ਘਰੇ ਸੀਗਾ, ਹਾਂ।
ਫਿਰ ਹੁਣ ਉਹਨਾਂ ਨੂੰ ਐ ਹੋ ਗਿਆ ਵੀ ਕੱਲੀ ਨਹੀਂ ਕਹਿੰਦੇ, ਇਸ ਤਾਂ ਹੁਣ ਵਗ ਜਾਂਗੇ।
ਤੇ ਲਾਤੀ ਸਕੀਮ ਫਿਰ? ਅੱਛਾ, ਕਿ
ਬਾਹਰ ਮੈਨੂੰ ਵੀ ਡਰਾਤਾ ਸੀ ਨੇ ਤਾਂ।
ਆਪ ਤੂੰ ਦੇਖਿਆ ਨਹੀਂ ਤਾਂ 3 ਮਹੀਨੇ ਹੋ ਗਏ ਤੈਨੂੰ ਗਈ ਨਹੀਂ ਸੁਮਨ। ਅੱਜ ਤਾਂ 2-3 ਮਹੀਨੇ ਹੋ ਗਏ ਸਕੀਮਾਂ ਲਾਉਂਦਿਆਂ ਨੂੰ। ਫੇਰ ਤਾਂ ਭੈੜੀ ਹੋਈ ਹੈ ਨਾ।
ਕੱਪੜੇ ਚੇਂਜ ਕਰ ਲੈ, ਮੈਨੂੰ ਵੀ ਡਰਾਈ ਜਾਂਦੀ ਹੁਣ।
ਮੈਨੂੰ ਵੀ ਡਰ ਲੱਗਦਾ। ਹੋਰ ਚੰਗਾ ਬਦਲਦੀ ਹੈਗੀ।
ਲਾ ਦੇ ਚੱਲ।
ਤਾਂ ਬੜਾ ਬੜਾ ਡਰਾਇਆ।
ਇਹਦਾ ਸਾਹਮਣੇ ਨਾ 3-4 ਹਫ਼ਤੇ ਹੋ ਗਏ, ਜਿੱਦੇ ਦੀ ਤੇਰੀ ਭਾਬੀ ਵਿਆਹ ਕੇ ਲਿਆਂਦੀ ਆ, ਉਦੇ ਦੇ ਮੂੰਹ ਦੇਖਣ ਨੂੰ ਫਿਰਦੇ ਆ ਇਹ ਬਕਸੀ ਵਰਗੀ, ਤੇ ਮੂੰਹ ਨਹੀਂ ਦਿਖਾਉਣਾ। ਜਾ ਕੇ ਇੱਧਰਲਾ ਪਾਸਾ ਇੱਧਰ ਹੋ ਜੇ, ਮੂੰਹ ਤਾਂ ਦਿਖਾਉਣਾ ਹੀ ਨਹੀਂ ਹੈ। ਇਹ ਸਕੀਮਾਂ ਅੱਡ ਲਾਉਂਦੇ ਐ, ਸੋਨੀ ਸਕੀਮਾਂ ਅੱਡ ਲਾਉਂਦੀ, ਮੈਂ ਅੱਡ ਲਾਉਣੇ। ਹੁਣ ਸਾਨੂੰ ਜਾਂਦਿਆਂ ਨੂੰ ਰਾਹ 'ਚ ਵੀ ਡਰ ਲੱਗਦਾ ਵੀ ਕਿਤੇ ਮੂਹਰੋਂ ਵੀ ਨਾ ਆ ਜਾਣ, ਮੂਹਰੋਂ ਵੀ ਨਾ ਆ ਜਾਣ। ਮਸਾਂ ਡਰ ਨੇ ਲੁੱਕ ਛਿਪ ਕੇ ਆਇਆ ਜਾਂਦਾ।
ਮੈਨੂੰ ਤਾਂ ਸਾਰੇ ਗੱਲ ਦਾ ਪਤਾ ਹੀ ਨਹੀਂ ਸੀ ਵੀ ਆਏ।
ਤੈਨੂੰ ਤਾਂ ਪਤਾ ਹੀ ਨਹੀਂ ਸੀ।
ਹੋਰ ਲੈ ਮੈਂ ਲਾ ਦਿੰਦੀ ਹਾਂ।
ਲਵਾ ਦੇ।
ਮੋਹਨ ਨੂੰ ਕੀ ਹੈ, ਦੁਬਾਰੇ ਨਾ ਆ ਜਾਣਾ।
ਆ ਜਾਣਗੇ ਦੁਬਾਰੇ, ਇੱਥੇ ਹੀ ਬਹਿ ਜਾਣੀ ਹੈਗੀ।
ਦੁਬਾਰੇ ਨਾ ਆ ਜਾਣ ਕਿਤੇ।
ਨਹੀਂ ਆਉਂਦੇ, ਹੁਣ ਨਹੀਂ ਆਉਂਦੇ। ਹੁਣ ਤਾਂ ਉਹ ਇੱਥੇ ਆਪਣੇ ਬਾਹਰ ਚ ਖੜਦੇ ਵੀ ਨਹੀਂ।
ਕਿੰਨਾ ਕੁ ਭੈੜਾ ਭੂਤ ਬਣ ਗਿਆ ਸੀ ਸਾਹਮਣੇ ਹੋਏ।
ਮੈਨੂੰ ਜੇ ਪਹਿਲਾਂ ਦੱਸਿਆ ਹੁੰਦਾ ਫਿਰ ਤਾਂ ਮੈਂ ਵੀ ਕੋਈ ਉਹ ਕਰ ਲੈਂਦੀ। ਮੈਂ ਤਾਂ ਆਪ ਡਰ ਗਈ ਸੀਗੀ।
ਨਾ ਤੂੰ ਤਾਂ ਆਇਆ ਹੋਣਾ ਤਾਂ ਡਰ ਗਈ?
ਨਾ, ਉਹਨਾਂ ਤੋਂ ਤਾਂ ਨਹੀਂ।
ਉਹਨਾਂ ਤੋਂ ਕਿਵੇਂ?
ਅੱਛਾ, ਇਹ ਤੋਂ ਡਰ ਗਈ ਤੂੰ?
ਹੋਰ ਜੇ ਮੈਨੂੰ ਪਹਿਲਾਂ ਪਤਾ ਮੈਂ ਤਾਂ ਹਾਏ ਮੈਂ
ਮੈਂ ਨਾ ਐਂ ਕਰਕੇ ਨਾ, ਮੈਂ ਤਾਂ ਐਂ ਕਰਕੇ ਐਂ ਬਾਹਰ ਮੂਹਰੇ ਕਰਕੇ ਮਾਰੀ ਚੀਕ ਜੀ, ਭੱਜ ਗਿਆ।
ਹਾਂ। ਅੱਛਾ, ਓਏ ਕਮਾਲ ਹੋ ਗਈ। ਚੱਲ ਵਧੀਆ ਹੋ ਗਿਆ, ਅਸੀਂ ਸਕੀਮਾਂ ਲਾਇਆ ਕਰ ਸੁਮਣੇ। ਹੁਣ ਤੈਨੂੰ ਪਤਾ ਲੱਗ ਗਿਆ, ਤੂੰ ਬੇੜ ਕੇ ਰੱਖਿਆ ਕਰ ਚੰਗਾ, ਕਿਉਂਕਿ ਇੱਧਰ ਉੱਧਰ ਬੋਲ ਮਾਰੇ ਨਾ।
ਮੈਨੂੰ ਦੱਸ ਦਿਆ ਕਰੋ, ਕਦੇ ਫੇਰ ਡਰਾ ਦੇ ਮੈਨੂੰ।
ਇਸ ਤੈਨੂੰ ਕਹਿ ਤੇਰੀ ਭਾਬੀ ਨੂੰ, ਮੈਂ ਤਾਂ ਘਰੇ ਹੀ ਨਹੀਂ ਹੁੰਦਾ। ਚਲ ਮੈਂ ਚਾਹ ਪੀ ਲਾਂ ਘੁੱਟ।
ਐਂ ਜੇ ਇਕੱਠੇ ਕਰਦੇ।
ਹਾਂ, ਬਸ ਐਂ ਕਰ।